ਕੱਲ ਜਦੋਂ ਮੈਂ ਆਪਦੇ ਵਾਲੇ ਜਵਾਕ ਜਿਹੇ ਨੂੰ ਚੱਕਿਆ, ਉਹਨੇ ਦੋ ਤਿੰਨ ਘੰਟਿਆਂ 'ਚ ਮੇਰੀਆਂ ਤਸੱਲੀਆਂ ਕਰਾਤੀਆਂ। ਮੈਂ ਕਿਹਾ ਮੈਂ ਤਾਂ ਐਡਾ ਕਲਾਸ਼ਣਾ ਸੀ, ਸਾਡੇ ਬੁੜਾ ਬੁੜੀ ਨੇ ਮੈਨੂੰ ਕਿਵੇਂ ਪਾਲਿਆ ਹੋਣਾ। ਮੈਂ ਵੱਜਿਆ ਤੁਰੰਤ ਸਾਡੀ ਬੁੜੀ ਲਵੇ। ਮੈਂ ਕਿਹਾ ਮੰਜਾ ਡਾਵਾਂ? ਕਹਿੰਦੀ ਨਾ। ਮੈਂ ਕਿਹਾ ਚਾਹ ਚੂ? ਕਹਿੰਦੀ ਨਾ। ਤੇ ਜਦੋਂ ਮੈਂ ਕਿਹਾ ਅੰਦਰ ਸਾਡੇ ਬੈੱਡਾਂ ਤੇ ਜਾ ਕੇ ਪੈ ਜਾ, ਕਹਿੰਦੀ ਤੈਨੂੰ ਕੋਈ ਕਾਸਰ ਕੁਸਰ ਤਾਂ ਨਹੀਂ ਹੋ ਰਹੀ? ਮੈਂ ਕਿਹਾ ਮੈਨੂੰ ਤਾਂ ਕੋਈ ਕਾਸਰ ਕੁਸਰ ਨਹੀਂ ਹੋਈ। ਤੇ ਮੈਂ ਮਨ ਚ ਕਿਹਾ, ਮੈਂ ਕਿਹਾ ਮੈਨੂੰ ਇਹਨਾਂ ਨੇ ਕਿੰਨੀਆਂ ਦਿੱਕਤਾਂ ਝੱਲੀਆਂ ਹੋਣੀਆਂ। ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਕੁਛ ਨਹੀਂ। ਫਿਰ ਮੈਂ ਆਪਦੀ ਘਰ ਵਾਲੀ ਲਵੇ ਵੱਜਿਆ, ਮੈਂ ਦੱਸੀ ਜਦੋਂ ਉਹਨੂੰ ਸਾਰੀ ਕਹਾਣੀ, ਕਹਿੰਦੀ ਤੇਰੀ ਮਾਂ ਤਾਂ ਤੀਜੇ ਕੁ ਦਿਨ ਉਂਗਲ ਆਂਦੀ ਆ ਵੀ ਨੌਹਾਂ ਚੋਂ ਗੂੰ ਨਹੀਂ ਨਿਕਲਿਆ। ਮੈਂ ਉਹਦਾ ਗਿਣਾਉਣ ਦਾ ਵੀ ਹੱਕ ਆ, ਤੁਸੀਂ ਤਾਂ ਮੈਂ ਡਾਇਪਰ ਲਾ ਕੇ ਤਿੰਨ ਚਾਰ ਘੰਟੇ ਗੌਰ ਨਹੀਂ ਕਰਦੀਆਂ, ਕਿਹੜੀ ਮਰਜ਼ੀ ਕਾਰਵਾਈ ਹੋਈ ਜਾਂਦੀ ਹੋਵੇ। ਮੈਂ ਕਿਹਾ ਉਦੋਂ ਦਸ ਦਸ ਮਿੰਟਾਂ ਬਾਅਦ ਪੋਤੜੇ ਧੋ- ਧੋਣੇ ਪੈਂਦੇ ਸੀ, ਫੇਰ ਆ ਕੇ ਜਵਾਕ ਪਾਲਦੇ ਸੀ। ਮੈਂ ਸੋਨੂੰ ਕੀ ਪਤਾ ਜਵਾਕ ਪਾਲਣ ਦਾ ਚੱਜ। ਕਹਿੰਦੀ ਅਸੀਂ ਤਾਂ ਕਾਹਨੂੰ ਕਦੇ ਜਵਾਕ ਪਾਲੇ ਆ, ਐਡੇ ਐਡੇ ਉਹੀ ਹੋ ਗਏ, ਪਹਿਲਾਂ ਵਾਲਾ ਪੰਜ ਸੱਤ ਸਾਲਾਂ ਦਾ ਉਹੀ ਹੋ ਗਿਆ। ਤੇ ਮੇਰੇ ਨਾਲ ਗੁੱਸਾ ਜਿਹਾ ਦਿਖਾਵੇ। ਫਿਰ ਮੈਂ ਉੱਠ ਕੇ ਜੇ ਦੁਬਾਰੇ ਆਪਦੀ ਬੁੜੀ ਲਵੇ ਆ, ਉਹਦੇ ਨਾਲ ਪੈ ਗਿਆ ਆ ਕੇ। ਮੈਂ ਕਿਹਾ ਔਖਾ ਸੀਗਾ ਮੈਨੂੰ ਤਾਂ ਸਾਹਮਣਾ।